ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel RGK TV ਤੇ। ਅੱਜ ਅਸੀਂ ਪਹੁੰਚੇ ਹਾਂ ਬਾਬਾ ਮੁਕੰਦ ਦਾਸ ਸਮਾਧ ਉੱਪਰ, ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹਨ, ਜਿਨ੍ਹਾਂ ਦਾ ਕਿ ਅੱਜ ਭੋਗ ਪੈ ਰਿਹਾ ਜੀ। ਦੇਖੋ ਜੀ, ਲਾਈਵ ਦਰਸ਼ਨ ਦਿਖਾਉਂਦੇ ਤੁਹਾਨੂੰ ਸਾਰੇ। ਬਹੁਤ ਇਕੱਠ ਲੱਗਿਆ ਹੋਇਆ ਜੀ।
ਕੂੰਜੇ ਬੰਦ ਸਮੁੰਦਰ ਕਰਨਾ, ਸੂਰਜ ਹਿੱਸੇ ਪਾਉਣਾ। ਮੁਕਤ ਭੁਗਤ ਦੇ ਗੇਟ ਖੁੱਲਣ, ਜਨ ਸੰਤ ਥਾਪੜਾ ਲਾਉਂਦੇ। ਜਦ ਮਰਤਾ ਸੰਸਾਰ ਸੰਤ ਜੇ ਵਿੱਚ ਜਗਤ ਨਾ ਆਉਂਦੇ। ਜਦ ਮਰਦਾ ਸੰਸਾਰ ਸੰਤ ਜੇ ਵਿੱਚ ਜਗਤ ਨਾ ਆਉਂਦੇ। ਸੰਤਾਂ ਦੇ ਬਾਣੇ ਵਿੱਚ ਰੱਬ ਵੀ, ਸੰਤਾਂ ਦੇ ਬਾਣੇ ਵਿੱਚ ਰੱਬ ਵੀ ਮਾਤ ਲੋਕ ਤੇ ਆਵੇ। ਸ਼ਹਿਰ ਬਰਾੜ ਹੈ ਮੁਰਸ਼ਦ ਵਾਲਾ, ਤਾਈਓ ਮਹਿਮਾ ਗਾਵੇ। ਸ਼ਹਿਰ ਬਰਾੜ ਮੁਰਸ਼ਦ ਵਾਲਾ, ਤਾਈਓ ਮਹਿਮਾ ਗਾਵੇ। ਖੁਸ਼।